ਹਰਮੀਤ, ਕੀ ਹੋ ਰਿਹਾ ਹੈ ਯੂਕੇ ਦੀ ਚੁਣਾਵ ਵਿੱਚ?
ਤੇ ਸਿੱਖ ਕਮਿਊਨਿਟੀ ਵੀ ਜ਼ਿਆਦਾ ਲੇਬਰ ਨੂੰ ਵੋਟ ਪਾ ਰਹੀ ਹੈ। ਤੇ ਹਾਲਾਂਕਿ ਸਿੱਖ ਜੀ ਸਿੱਖਾਂ ਦੀ ਜਿਹੜੀ ਪੋਪੂਲੇਸ਼ਨ ਜਿਹੜੀ ਯੂਕੇ ਵਿੱਚ ਹੈਗੀ, ਉਹ ਹਾਫ ਅ ਮਿਲੀਅਨ, ਪੰਜ ਲੱਖ ਤੋਂ ਥੋੜੀ ਜਿਹੀ ਉੱਤੇ ਹੈਗੀ ਹੈ।
ਮੁੱਦੇ ਕੀ ਨੇ?
ਮੁੱਦੇ ਜੀ, ਮੁੱਦੇ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਮਹਿੰਗਾਈ ਹੈ, ਕਿ ਲੋਕਾਂ ਦੀ ਕਾਸਟ ਆਫ ਲਿਵਿੰਗ ਵੱਧ ਗਈ ਹੈਗੀ ਹੈ ਔਰ ਲੋਕੀ ਕਿਉਂਕਿ ਚੌਦਾਂ ਸਾਲ ਹੋ ਗਏ ਨੇ ਕੰਜ਼ਰਵੇਟਿਵ ਦੇ ਰਾਜ ਨੂੰ।
Punjab Tak के लिए हमारे साथ जुड़ रहे हैं हरमीत सिंह, जो हमारे पुराने कॉलीग थे, अब लंदन में सेटल हो गए हैं। तो कोशिश करती हूँ Punjab Tak के लिए पंजाब पंजाबी में सवाल करना। ਹਰਮੀਤ, ਕੀ ਹੋ ਰਿਹਾ ਹੈ ਯੂਕੇ ਦੀ ਚੁਣਾਵ ਵਿੱਚ?
ਵਾਹ ਜੀ ਵਾਹ! ਦੇਖੋ ਜੀ, ਇਸ ਤਰ੍ਹਾਂ ਹੈ ਕਿ ਜਿੱਥੋਂ ਤੱਕ ਆਪਣਾ ਪਹਿਲੇ ਆਪਾਂ ਪੰਜਾਬੀਆਂ ਦੀ ਗੱਲ ਕਰ ਲਈਏ ਕਿ ਜੋ ਸਰਵੇ ਆ ਰਿਹਾ ਹੈਗਾ, ਬ੍ਰਿਟਿਸ਼ ਸਿੱਖ ਫੈਡਰੇਸ਼ਨ ਦਾ ਸਰਵੇ ਆਇਆ ਹੈਗਾ, ਔਰ ਉਸ ਦੇ ਮੁਤਾਬਕ ਜੋ ਲੱਗ ਰਿਹਾ ਹੈਗਾ ਕਿ ਜਿਹੜਾ ਸਿੱਖ ਵੋਟ ਹੈਗਾ ਉਹ ਲੇਬਰ ਨੂੰ ਜਾ ਰਿਹਾ ਹੈ। ਹਾਲਾਂਕਿ ਉਹ ਸੈਂਪਲ ਸਾਈਜ਼ ਛੋਟਾ ਹੈਗਾ ਉਸ ਸਰਵੇ ਦਾ, ਲੇਕਿਨ ਜ਼ਿਆਦਾਤਰ ਜਿਹੜਾ ਵੋਟ ਹੈਗਾ ਉਹ ਲੇਬਰ ਨੂੰ ਜਾ ਰਿਹਾ ਹੈਗਾ, ਕੰਜ਼ਰਵੇਟਿਵਸ ਨੂੰ ਇੱਕ ਹਿੱਸਾ ਹੀ ਜਾ ਰਿਹਾ ਹੈਗਾ। ਸੋ ਉਸ ਮੁਤਾਬਕ ਔਰ ਇਹ ਕੋਈ ਇਹ ਨਹੀਂ ਹੈਗਾ ਕਿ ਜਿਹੜਾ ਓਵਰਆਲ ਵੋਟ ਪੈ ਰਿਹਾ ਹੈਗਾ ਉਸ ਤੋਂ ਕੁਝ ਬਹੁਤ ਜ਼ਿਆਦਾ ਫਰਕ ਹੈਗਾ। ਓਵਰਆਲ ਵੀ ਵੋਟ ਲੇਬਰ ਨੂੰ ਜਾ ਰਿਹਾ ਹੈਗਾ। ਜਿੰਨੀ ਅਸੀਂ ਸਟੱਡੀ ਜਾਂ ਇੱਥੇ ਜਿੰਨੇ ਪੋਲ ਹੋਏ ਨੇ ਉਸ ਨੂੰ ਅਗਰ ਦੇਖ ਕੇ ਅਸੀਂ ਗੱਲ ਕਰੀਏ ਤੇ ਸਿੱਖ ਕਮਿਊਨਿਟੀ ਵੀ ਜ਼ਿਆਦਾ ਲੇਬਰ ਨੂੰ ਵੋਟ ਪਾ ਰਹੀ ਹੈ। ਤੇ ਹਾਲਾਂਕਿ ਸਿੱਖ ਜੀ ਸਿੱਖਾਂ ਦੀ ਜਿਹੜੀ ਪੋਪੂਲੇਸ਼ਨ ਜਿਹੜੀ ਯੂਕੇ ਵਿੱਚ ਹੈਗੀ, ਉਹ ਹਾਫ ਅ ਮਿਲੀਅਨ, ਪੰਜ ਲੱਖ ਤੋਂ ਥੋੜੀ ਜਿਹੀ ਉੱਤੇ ਹੈਗੀ ਹੈ ਜਾਂ ਸਾਢੇ ਪੰਜ ਲੱਖ ਤੱਕ ਤਕਰੀਬਨ ਹੋਏਗੀ, ਲੇਕਿਨ ਜਿਹੜਾ ਵੋਟ ਮੈਜੋਰਿਟੀ ਵੋਟ ਹੈਗਾ ਉਹ ਇਸ ਵੇਲੇ labour party ਨੂੰ ਜਾ ਰਿਹਾ ਹੈਗਾ। ਤੇ ਜਿਹੜਾ rishi sunak ਦੀ ਜਿਹੜੀ ਪਾਰਟੀ ਹੈਗੀ ਹੈ, ਉਸ ਨੂੰ ਲੱਗ ਰਿਹਾ ਕਿ ਇਸ ਇਸ ਇਹਨਾਂ ਚੋਣਾਂ ਦੇ ਵਿੱਚ ਸਿੱਖ ਵੋਟ ਕਾਰਨ ਨਹੀਂ, ਓਵਰਆਲ ਵੀ ਕਾਫੀ ਨੁਕਸਾਨ ਹੋ ਸਕਦਾ ਹੈ।
ਮੁੱਦੇ क्या होंगे? ਕੀ ਮੁੱਦੇ?
ਮੁੱਦੇ ਕੀ ਨੇ?
ਮੁੱਦੇ ਕੀ ਨੇ?
ਮੁੱਦੇ ਜੀ, ਮੁੱਦੇ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਮਹਿੰਗਾਈ ਹੈ, ਕਿ ਲੋਕਾਂ ਦੀ ਕਾਸਟ ਆਫ ਲਿਵਿੰਗ ਵੱਧ ਗਈ ਹੈਗੀ ਹੈ ਔਰ ਲੋਕੀ ਕਿਉਂਕਿ ਚੌਦਾਂ ਸਾਲ ਹੋ ਗਏ ਨੇ ਕੰਜ਼ਰਵੇਟਿਵ ਦੇ ਰਾਜ ਨੂੰ। ਹੁਣ ਉਹ ਐ ਨਹੀਂ ਹੈਗਾ ਕਿ ਇੱਕ ਨਾ ਇਲੈਕਸ਼ਨ ਦੇ ਵਿੱਚ ਮੈਂ ਇੱਕ ਬੜੀ ਪੁਰਾਣੀ ਗੱਲ ਕਰ ਰਿਹਾ ਜਿਹੜੀ ਮੈਂ ਸੁਣੀ ਸੀ ਬਚਪਨ ਦੇ ਵਿੱਚ, ਉਹ ਮੈਨੂੰ ਲੱਗਦਾ ਹੈ ਕਿ ਉਹ ਹਰ ਇਲੈਕਸ਼ਨ ਵਿੱਚ ਸਹੀ ਹੁੰਦੀ ਹੈ, ਕਿ ਤੁਸੀਂ ਇਲੈਕਸ਼ਨ ਜਿਹੜਾ ਜਿੱਤਦੇ ਹੋ ਉਹ ਆਪਣੇ ਗੁਣਾਂ ਕਾਰਨ ਨਹੀਂ ਜਿੱਤਦੇ, ਦੂਸਰੇ ਦੇ ਔਗਣਾਂ ਕਾਰਨ ਜਿੱਤਦੇ ਹੋ। ਸੋ ਜਿਹੜੇ ਹੁਣ ਲੋਕਾਂ ਨੂੰ ਇਹ ਲੱਗ ਰਿਹਾ ਕਿ ਕੰਜ਼ਰਵੇਟਿਵਸ ਜਿਹੜੇ ਨੇ ਇਹ ਇਹਨਾਂ ਨੇ ਕੁਝ ਜ਼ਿਆਦਾ ਕੋਈ ਸਾਡਾ ਕੁਝ ਸਵਾਰਿਆ ਨਹੀਂ ਹੈਗਾ ਤੇ ਇਸ ਕਰਕੇ ਲੇਬਰ ਨੂੰ ਵੋਟ ਦੇਣਾ। ਹੁਣ ਇਹ ਵੀ ਨਹੀਂ ਹੈਗਾ ਕਿ ਲੇਬਰ ਨੂੰ ਉਹਨਾਂ ਨੇ ਅਜ਼ਮਾਇਆ, ਕਿਉਂਕਿ ਲੇਬਰ ਤੇ ਅਖੀਰ ਜਦੋਂ ਆਈ ਸੀ ਦੋ ਹਜ਼ਾਰ ਪੰਜ ਵਿੱਚ ਆਈ ਸੀ ਤੇ ਦੋ ਹਜ਼ਾਰ ਦਸ ਤੱਕ ਰਹੀ ਹੈ, ਲੇਕਿਨ ਉਸ ਤੋਂ ਬਾਅਦ ਉਹ ਕਹਿੰਦੇ ਚਲੋ ਹੁਣ ਲੇਬਰ ਨੂੰ ਵੋਟ ਦੇਣਾ ਤੇ ਭਾਵੇਂ ਜੋ ਮਰਜ਼ੀ ਹੋ ਜਾਏ ਅਸੀਂ ਇਹਨਾਂ ਨੂੰ ਵੋਟ ਦੇਣਾ ਤੇ ਇਹ ਕੰਜ਼ਰਵੇਟਿਵਸ ਨੂੰ ਜਿਹੜਾ ਹੈਗਾ ਉਹ ਆਪਾਂ ਵੋਟ ਨਹੀਂ ਦੇਣਾ। ਸੋ ਇਹ ਕਾਸਟ ਆਫ ਲਿਵਿੰਗ ਬਹੁਤ ਵੱਡਾ ਇੱਕ ਇਸ਼ੂ ਹੈਗਾ। ਨੈਸ਼ਨਲ ਹੈਲਥ ਜਿਹੜਾ ਹੈਗਾ ਇਹਨਾਂ ਦਾ ਉਹ ਉਹ ਵੀ ਬੜਾ ਵੱਡਾ ਇਸ਼ੂ ਇਸ ਕਰਕੇ ਹੈਗਾ ਕਿ ਲੋਕਾਂ ਦੀ ਜਿਹੜੀ ਵਾਰੀ ਨਹੀਂ ਆਉਂਦੀ ਹੈਗੀ।
ਨੈਸ਼ਨਲ ਹੈਲਥ ਸਰਵੇ, ਜਿਹੜਾ ਨੈਸ਼ਨਲ ਹੈਲਥ ਸਕੀਮ ਹੈਗੀ ਹੈ ਇੱਥੇ, ਉਸ ਵਿੱਚ ਤੁਸੀਂ ਅਗਰ ਕੋਈ ਰੈਗੂਲਰ ਟ੍ਰੀਟਮੈਂਟ ਕਰਾਣੀ ਹੈਗੀ ਹੈ, ਨਾਨ ਐਮਰਜੈਂਸੀ, ਤੇ ਵੇਟਿੰਗ ਲਿਸਟ ਬੜੀ ਲੰਬੀ ਹੈ। ਸੋ ਲੋਕਾਂ ਨੂੰ ਇਹ ਬੜੀ ਚਿੰਤਾ ਹੈਗੀ ਹੈ ਕਿ ਇਹ ਕੁਝ ਜਿਹੜੀ ਚੀਜ਼ਾਂ ਡੇ ਟੂ ਡੇ ਦੀ ਹੈਗੀ ਨਾ, ਉਹ ਸਾਡੀਆਂ ਐਡਰੈਸ ਪ੍ਰੋਪਰਲੀ ਨਹੀਂ ਹੋਈਆਂ। ਸੋ ਉਹਨਾਂ ਨੇ ਇੱਕ ਮਨ ਬਣਾ ਲਿਆ ਹੈਗਾ, ਜੋ ਸਾਨੂੰ ਸਰਵਿਸ ਦੱਸ ਰਹੇ ਨੇ। ਬਾਕੀ ਚਾਰ ਜੁਲਾਈ ਦੂਰ ਤੇ ਹੈ ਨਹੀਂ, ਚਾਰ ਜੁਲਾਈ ਨੂੰ ਸਾਹਮਣੇ ਆ ਜਾਏਗਾ।
ਬਹੁਤ ਬਹੁਤ ਸ਼ੁਕਰੀਆ।